ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ, ਬੈਠੋ ਗਗਨ।
ਇਸ ਥਾਣੇ 'ਚ ਹੈ ਮੈਡਮ ਤੁਹਾਡੀ ਡਿਊਟੀ?
ਹਾਂ ਹਾਂ ਗਗਨ, ਮੇਰੀ ਡਿਊਟੀ ਇੱਥੇ ਹੀ ਆ।
ਅੱਛਾ ਜੀ। ਹਾਂਜੀ ਮੈਡਮ, ਇਹੋ ਜਿਹਾ ਕਿਹੜਾ ਕੇਸ ਹੈ ਜਿਹੜਾ ਤੁਹਾਥੋਂ ਸੋਲਵ ਹੀ ਨਹੀਂ ਹੋਇਆ?
ਇਹੀ ਤਾਂ ਗਗਨ ਸਮਝ ਤੋਂ ਬਾਹਰ ਹੈ ਵੀ ਦੋ ਦੋ ਕਤਲ ਹੋਏ ਨੇ, ਪਰ ਕਾਤਲ ਦਾ ਨਾ ਕੁਝ ਨਹੀਂ ਪਤਾ ਲੱਗ ਰਿਹਾ। ਪਤਾ ਨਹੀਂ ਕੀ ਹੋ ਰਿਹਾ ਕੀ ਨਾ। ਇੱਥੋਂ ਤੱਕ ਕਿ ਆ ਮੁੰਡੇ ਵਾਲੇ ਤਾਂ ਡੈੱਡ ਬੋਡੀ ਵੀ ਨਹੀਂ ਲੈਣ ਆਏ।
ਅੱਛਾ ਮੈਡਮ, ਇਹਦਾ ਮਤਲਬ ਤੁਹਾਨੂੰ ਕੁਝ ਵੀ ਪਤਾ ਨਹੀਂ ਲੱਗਿਆ ਹਾਲੇ? ਇਹਦਾ ਮਤਲਬ ਤਾਂ ਫਿਰ ਬਹੁਤ ਸੀਰੀਅਸ ਕੇਸ ਹੈ ਇਹ।
ਹਾਂ ਗਗਨ, ਕੇਸ ਤਾਂ ਬਹੁਤ ਸੀਰੀਅਸ ਹੈ। ਪੂਰੇ 1 ਮਹੀਨੇ ਤੋਂ ਲਟਕ ਰਿਹਾ ਇਹ ਕੇਸ। ਸਮਝ ਨਹੀਂ ਆ ਰਹੀ ਕੀ ਕੀਤਾ ਜਾਵੇ।
ਇੱਕ ਮਹੀਨਾ ਹੋ ਗਿਆ ਤੇ ਮੈਡਮ ਥਾਣੇ 'ਚ ਵੀ ਕੋਈ ਮੁਲਾਜ਼ਮ ਨਹੀਂ ਦਿਸ ਰਿਹਾ।
ਗਗਨ, ਕੁਛ ਕੁ ਮੁਲਾਜ਼ਮ ਤਾਂ ਨਾਕੇ ਤੇ ਹੈ, ਇੱਕ ਦਿਲਾਵਰ ਤੇ ਦਰਸ਼ਨ, ਉਹ 2 ਦਿਨਾਂ ਤੋਂ ਛੁੱਟੀ ਤੇ ਚੱਲ ਰਹੇ ਨੇ।
ਅੱਛਾ।
ਚੱਲ ਕੋਈ ਨਾ, ਇਹ ਕੰਮ ਨਾ ਸਾਰਾ ਤੈਨੂੰ ਮੈਂ ਸੌਂਪਦੀ ਆ। ਇਹ ਕੰਮ ਜੋ ਕਰਨਾ ਨਾ, ਤੈਨੂੰ ਪਤਾ ਹੀ ਹੈ ਕੇਸ ਬਹੁਤ ਉਲਝਿਆ ਹੋਇਆਗਾ।
ਹਾਂਜੀ।
ਜਲਦੀ ਤੋਂ ਜਲਦੀ ਸੋਲਵ ਕਰਨਾ ਹੈ। ਇੱਕ ਕੰਮ ਕਰਨਾ ਗਗਨ ਤੂੰ।
ਜੀ ਮੈਡਮ।
ਜਿੱਥੋਂ ਤੱਕ ਮੇਰੀ ਸੋਚ ਹੈ ਨਾ, ਮੈਨੂੰ ਉਹਦੇ ਘਰਦਿਆਂ ਤੇ ਪੂਰਾ ਡਾਊਟ ਹੈ, ਕਿਉਂਕਿ ਉਹਦੇ ਘਰਦੇ ਮੈਨੂੰ ਕੋਈ ਵੀ ਪ੍ਰੂਫ ਨਹੀਂ ਦੇ ਰਹੇ, ਕੁਝ ਵੀ ਸੱਚ ਨਹੀਂ ਦੱਸ ਰਹੇ। ਜਿੰਨੀ ਦੇਰ ਇਹ ਕੇਸ ਸੋਲਵ ਨਹੀਂ ਨਾ ਹੋ ਜਾਂਦਾ, ਉਹਦੇ ਘਰਦਿਆਂ ਤੇ ਤਾਂ ਪੁੱਛ ਪੜਤਾਲ ਜਾਰੀ ਆ। ਤੂੰ ਨਾ ਉਹਨਾਂ ਦੇ ਘਰੇ ਜਾਣਾ ਹੈ, ਉਹਨਾਂ ਦੇ ਘਰਦਿਆਂ ਤੇ ਪੂਰੀ ਨਿਗਾਹ ਰੱਖਣੀ ਆ, ਕੌਣ ਆਉਂਦਾ ਹੈ, ਕੌਣ ਜਾਂਦਾ ਹੈ।
ਜੀ ਮੈਡਮ।
ਬਾਕੀ ਜੇ ਏਰੀਏ ਦੇ ਵਿੱਚ ਕੁਝ ਵੀ ਪਤਾ ਲੱਗਦਾ ਨਾ, ਤੁਰੰਤ ਮੈਨੂੰ ਸੂਚਨਾ ਦੇਣੀ ਆ।
ਜੀ ਮੈਡਮ, ਮੈਂ ਸਭ ਸਮਝ ਗਈ, ਬਾਕੀ ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਕੀ ਕਰਨਾ।
ਠੀਕ ਹੈ ਗਗਨ।
ਅੱਛਾ ਮੈਡਮ, ਮੈਂ ਚੱਲਦੀ ਹਾਂ।
ਓਕੇ। ਚੱਲ, ਕੁਛ ਕੁ ਹੱਦ ਤੱਕ ਤਾਂ ਜਿਵੇਂ ਮੈਂ ਸੋਚਿਆ ਨਾ ਉਵੇਂ ਠੀਕ ਰਹੂਗਾ। ਐਵੇਂ ਤਾਂ ਕਾਤਲ ਦਾ ਹੱਥ ਲੱਗਣਾ ਬਹੁਤ ਮੁਸ਼ਕਲ ਹੈ।
ਲੈ, ਦਾਲ ਤਾਂ ਬਣ ਗਈ, ਰੋਟੀਆਂ ਵੀ ਬਣੀ ਪਈਆਂ ਨੇ, ਪਰ ਖਾਣ ਨੂੰ ਚਿੱਤ ਤਾਂ ਕੋਈ ਨਹੀਂ ਕਰਦਾ ਹੈਗਾ। ਇੱਕ ਤਾਂ ਨਾ ਮੈਥੋਂ ਸਾਰਾ ਦਿਨ ਆਹ ਕੰਮੇ ਨਹੀਂ ਲੋਟ ਆਉਂਦੇ, ਇਹ ਕੰਮਾਂ ਦੀ ਵੀ ਪੀਂਘ ਪਈ ਰਹਿੰਦੀ ਹੈ। ਕੀ ਕਰਾਂ, ਜੀਅ ਨਹੀਂ ਕਰਦਾ ਕੋਈ ਕੰਮ ਕਰਨ ਨੂੰ। ਆਹ ਕਿਹਦਾ ਫੋਨ ਵੱਜ ਗਿਆ? ਆਏ ਹਾਏ, ਗੁਰੀ ਦਾ। ਹੈਲੋ,
ਹੋਰ ਠੀਕ ਆ ਪੁੱਤ?
ਹੋਰ ਠੀਕ ਹੈ ਪੁੱਤ?
ਮੈਂ ਤਾਂ ਕਿੱਥੇ ਠੀਕ ਆ ਪੁੱਤ, ਤੈਨੂੰ ਦੇਖੀ ਕੀ ਕੀ ਆ ਸਾਰਾ ਦਿਨ ਬਸ ਦੁਖੀ ਦੁਖੀ ਰਹਿ।
ਮੈਂ ਤਾਂ ਕਿੱਥੋਂ ਠੀਕ ਆ ਪੁੱਤ, ਜਿੱਦੋਂ ਦੀ ਉਹ ਕੁੜੀ ਗਈ ਹੈ ਨਾ, ਬਸ ਸਾਰਾ ਦਿਨ ਦੁਖੀ ਹੀ ਰਹਿੰਦੀ ਆ। ਮਨ ਜੇ ਨੂੰ ਸ਼ਾਂਤੀ ਮਿਲਦੀ ਉਹ ਨਹੀਂ ਹੈਗੀ, ਚੋਰਾ ਵੜ ਵੜ ਖਾਈ ਜਾਂਦਾ।
ਆ ਬਾਪੂ ਠੀਕ ਆ ਨਾ, ਪਹਿਲਾਂ ਬਿਮਾਰ ਹੋ ਗਿਆ।
ਚੱਲ ਮੇਰੀ ਤਾਂ ਛੱਡ ਪੁੱਤ, ਐਂ ਦੱਸ ਤੇਰਾ ਬਾਪੂ ਕਿਵੇਂ ਹੈ, ਠੀਕ ਹੈ ਹੁਣ? ਉਹ ਪਹਿਲਾਂ ਬਿਮਾਰ ਜਾ ਹੋ ਗਿਆ ਸੀਗਾ।
ਦੱਸ ਕੀ ਗੱਲ ਕਹਿਣੀ ਆ?
ਹਾਂ ਪੁੱਤ, ਦੱਸ ਕੀ ਗੱਲ ਕਹਿਣੀ ਹੈ?
ਹਾਂ, ਅਸੀਂ ਤਾਂ ਅੱਜ ਘਰੇ ਸੀਗੇ।
ਘਰੇ ਹੀ ਸੀਗੇ ਪੁੱਤ, ਜਾਣਾ ਤਾਂ ਮੈਂ ਕਿਤੇ ਵੀ ਨਹੀਂ ਹੈਗਾ।
ਨਹੀਂ, ਆ ਜਾਓ।
ਅੱਛਾ, ਆਉਣ ਨੂੰ ਕਹਿਣਾ? ਚੱਲ ਕੋਈ ਗੱਲ ਨਹੀਂ ਪੁੱਤ, ਆ ਜਾਓ ਤੁਸੀਂ, ਘਰੇ ਹੀ ਆ ਮੈਂ ਤਾਂ। ਚੱਲ ਚੰਗਾ ਪੁੱਤ। ਲੈ, ਇਹਨਾਂ ਦੀ ਵਿਚਾਰਿਆਂ ਦੀ ਅੱਡ ਭਾਜੜਾਂ ਪਈ ਰਹਿੰਦੀਆਂ ਨੇ। ਚੱਲ ਆ ਜਾਣਗੇ, ਦੁੱਖ ਸੁੱਖ ਕਰ ਲੈਂਦਾ, ਢਿੱਡ ਹੌਲਾ ਕਰ ਲੈਂਦਾ ਵਿਚਾਰਾ ਆਪਦਾ, ਹੋਰ ਕੀ ਕਰੇ। ਸੱਚ ਆ ਮੁੰਡੇ ਨੂੰ ਵੀ ਦੱਸਦਾ ਮੈਂ ਵੀ ਗੁਰੀ ਹੋਰਾਂ ਨੇ ਆਉਣਾ ਹੈਗਾ। ਇਹਦਾ ਤਾਂ ਐਂ ਨਹੀਂ ਪਤਾ ਚੰਦਰੇ ਦਾ ਕਿਹੜੇ ਪਾਸੇ ਟਿੱਬ ਜੇ। ਕਹਿਨੀ ਆ ਮਾੜਾ ਜਿਹਾ।
ਲੈ ਓ ਜੱਸੀ, ਮੈਸਾਂ ਦਾ ਕੰਮ ਵੀ ਨਿਬੜ ਗਿਆ, ਸੰਨੀ ਕਰਨੀ ਸੀ ਕਰਤੀ ਮੈਂ। ਮੈਂ ਹੁਣ ਐਂ ਕਰਦਾ ਯਾਰ, ਅੱਜ ਯਾਰ ਨਸ਼ਾ ਜਿਹਾ ਨਾ ਕਰਾਵਾਂ, ਕਿੰਨੇ ਦਿਨ ਹੋ ਗਏ ਯਾਰ ਸਰੀਰ ਜਿਹਾ ਟੁੱਟੀ ਜਾਂਦਾ। ਉਹ ਦੋਸਤਾਂ ਨੇ ਵੀ ਫੋਨ ਕਰਿਆ ਸੀ ਵੀ ਆ ਜਾ ਆ ਜਾ। ਚੱਲ ਅੱਜ ਫਿਰ ਮੈਂ ਜਾ ਕੇ ਆਉਣਾ।
ਜੱਸੀ ਪੁੱਤ।
ਹਾਂ ਮਾਂ।
ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ ਮਾਂ, ਕੀ ਗੱਲ ਕਰਨੀ ਆ?
ਮੈਂ ਕਹਿੰਦੀ ਆ ਪੁੱਤ, ਅੱਜ ਤੇ ਕਿਤੇ ਜਾਣਾ ਜੂਣਾ ਤਾਂ ਨਹੀਂ ਹੈਗਾ?
ਕਿਉਂ ਮਾਂ, ਕੀ ਹੋ ਗਿਆ ਤੈਨੂੰ? ਉਹ ਮੈਂ ਤਾਂ ਜ਼ਰੂਰੀ ਕੰਮ ਜਾਣਾ।
ਕਿਹੜਾ ਜ਼ਰੂਰੀ ਕੰਮ ਜਾਣਾ ਤਾਂ? ਅੱਜ ਉਹਨਾਂ ਨੇ ਗੁਰੀ ਹੋਰਾਂ ਨੇ ਆਉਣਾ ਪੁੱਤ, ਕਿਤੇ ਨਾ ਜਾ ਅੱਜ।
ਫਿਰ ਕਿਉਂ ਤਾਂ ਆ ਜਾਣਗੇ, ਉਦੋਂ ਨੂੰ ਤਾਂ ਮੈਂ ਮੁੜ ਆਉਂਗਾ।
ਜਾਣਾ ਕਿੱਥੇ ਐ? ਮੈਂ ਸਭ ਜਾਣਦੀ ਆ। ਆ ਨਸ਼ੇ ਜੇ ਕਰਨੇ ਹੋਣੇ ਤੈਂ, ਹੋਰ ਕਿਹੜੇ ਜ਼ਰੂਰੀ ਕੰਮ ਨੇ ਤੈਨੂੰ? ਤੂੰ ਬਹਿ ਜਾ ਟਿਕ ਕੇ।
ਉਹ ਮਾਂ, ਤੈਨੂੰ ਤਾਂ ਊਂ ਹੀ ਲੱਗਦਾ ਰਹਿੰਦਾ ਬਸ ਵੀ ਮੈਂ ਨਸ਼ੇ ਕਰਨੇ ਨੇ, ਹੋਰ ਵੀ ਮੈਨੂੰ ਕੰਮ ਹੋ ਸਕਦਾ।
ਵੇ ਮੇਰਾ ਜੰਮਿਆ ਤੂੰ, ਮੈਂ ਸਭ ਜਾਣਦੀ ਆ ਤੈਨੂੰ ਵੀ ਕੀ ਕੰਮ ਹੈਗਾ ਤੈਨੂੰ ਤੇ ਕੀ ਨਹੀਂ। ਚੁੱਪ ਕਰਕੇ ਘਰੇ ਬਹਿ ਜਾ, ਉਹਨਾਂ ਨੇ ਆਉਣਾ ਹੈ। ਕਹਿੰਦਾ ਮੰਮੀ ਅਸੀਂ ਆ ਰਹੇ ਹਾਂ, ਪਤਾ ਨਹੀਂ ਇਹੀ ਜੀ ਕੀ ਗੱਲਬਾਤ ਹੈ, ਕੋਈ ਗੱਲਬਾਤ ਕਰਨੀ ਹੈ ਪੁੱਤ, ਕੋਈ ਰਾਏ ਸਲਾਹ ਕਰਦੇ ਹੋਣੇ। ਕੀ ਪਤਾ ਉਹਨਾਂ ਨੂੰ ਆਪਣੀ ਕੁੜੀ ਬਾਰੇ ਕੋਈ ਸੋਹ ਵੋਹ ਲੱਗੀ ਹੋਣੀ ਵੀ ਚੱਲ ਕਈ ਵਾਰੀ ਫੋਨ 'ਚ ਗੱਲ ਦੱਸਣ ਵਾਲੀ ਨਹੀਂ ਹੁੰਦੀ, ਬਹਿ ਕੇ ਗੱਲ ਕੁਛ ਹੋਰ ਹੁੰਦੀ ਹੈ।
ਉਹ ਮਾਂ, ਜਦੋਂ ਨੂੰ ਆਉਣਗੇ ਨਾ ਉਹ, ਉਦੋਂ ਤਾਂ ਮੈਂ ਮੁੜ ਆਉਂਗਾ, ਮੈਨੂੰ ਵੀ ਜ਼ਰੂਰੀ ਕੰਮ ਆ।
ਵੇ ਮੈਂ ਜਾਣਦੀ ਆ ਤੈਨੂੰ ਮੁੜਨ ਵਾਲੇ ਨੂੰ, ਕਿਉਂ ਮੈਨੂੰ ਘਬਰਾਹਟ ਕਰਦਾ ਹੁੰਨਾ ਤੂੰ, ਆਥਣ ਕਰ ਦੇਂਗਾ ਤੂੰ ਉੱਥੇ।
ਉਹ ਇੰਨਾ ਟਾਈਮ ਨਹੀਂ ਲਾਉਂਦਾ ਹੈਗਾ ਮਾਂ, ਮੈਂ ਤਾਂ ਗਿਆ ਤੇ ਆਇਆ ਬਸ।
ਵੇ ਤੈਨੂੰ ਸਮਝ ਕਿਉਂ ਨਹੀਂ ਆਂਦੀ ਪੁੱਤ, ਹੁਣ ਤਾਂ ਸੁਧਰ ਜਾ। ਵੇ ਇੰਨਾ ਕੁਛ ਹੋ ਗਿਆ ਘਰੇ, ਐਡਾ ਵੱਡਾ ਭਾਣਾ ਵਰਤ ਗਿਆ ਹੈ, ਫੇਰ ਵੀ ਤੈਨੂੰ ਅਕਲ ਨਹੀਂ ਆਂਦੀ ਹੈਗੀ। ਹਾਂ ਲੋਕ ਪਤਾ ਹੈ ਕਿੰਨੀਆਂ ਕਿੰਨੀਆਂ ਗੱਲਾਂ ਕਰਦੇ ਨੇ, ਕਹਿੰਦੇ ਨੇ ਕੋਈ ਕੁੜੀ 'ਚ ਹੀ ਕਾਣ ਮੀਣ ਹੋਣੀ, ਤਾਂ ਕਰਕੇ ਇਹਦੇ ਭਾਈ ਨੇ ਨਸ਼ੇ 'ਚ ਖਾਦੇ ਪੀਤੇ 'ਚ ਉਸੇ ਨੇ ਕਰਤਾ ਹੋਣਾ ਕੋਈ ਕੰਮ।
ਨਾ ਤੇਰੇ ਕਹਿਣ ਦਾ ਮਤਲਬ ਕੀ ਆ ਮਾਂ, ਵੀ ਦੀਪੀ ਨੂੰ ਮੈਂ ਮਾਰਿਆ? ਉਹ ਪਤਾ ਤੈਨੂੰ ਮੈਂ ਉਹਦੀ ਭੈਣ ਨੂੰ ਕਿੰਨਾ ਪਿਆਰ ਕਰਦਾ ਸੀ।
ਵੇ ਪੁੱਤ ਮੈਂ ਕਾਹਨੂੰ ਕਹਿੰਨੀ ਆ ਇਹ ਗੱਲਾਂ, ਇਹ ਗੱਲਾਂ ਤਾਂ ਬਾਹਰ ਲੋਕ ਕਹਿੰਦੇ ਨੇ, ਸੁਣਿਆ ਮੈਂ ਕਿਸੇ ਤੋਂ। ਹੁਣ ਕਿਹਦਾ ਕਿਹਦਾ ਮੂੰਹ ਬੰਦ ਕਰ ਦੇਂਗਾ ਤੂੰ, ਹੈਂ ਦੱਸ ਭਲਾ ਹੈ?
ਉਹ ਲੋਕ ਤਾਂ ਉਹੀ ਭੌਂਕੀ ਜਾਂਦੇ ਨੇ, ਮੈਂ ਭਲਾ ਉਹਦੀ ਭੈਣ ਦਾ ਕਤਲ ਕਿਉਂ ਕਰੂੰਗਾ? ਮੈਂ ਤਾਂ ਵਿਚਾਰੀ ਦਾ ਇੰਨਾ ਕਰਦਾ ਸੀ। ਮੈਂ ਮੰਨਿਆ ਮੈਂ ਨਸ਼ੇ ਕਰਦਾ, ਪਰ ਮੈਂ ਇਹ ਕੰਮ ਥੋੜ੍ਹੀ ਕਰੂੰਗਾ ਹੁਣ।
ਵੇ ਪਹਿਲਾਂ ਬਥੇਰਾ ਕੁਛ ਹੋ ਗਿਆ, ਹੋਰ ਕੀ ਕੁਛ ਹੋਣਾ ਬਾਕੀ ਹੈ ਹਲੇ?
ਉਹ ਮਾਂ, ਬਥੇਰੀ ਕੋਸ਼ਿਸ਼ ਕਰਦਾ, ਮੈਂ ਕੀ ਕਰਾਂ ਹੁਣ, ਜਦੋਂ ਤੋੜ ਜੀ ਲੱਗਦੀ ਆ ਫਿਰ ਹੁਣ ਰਿਹਾ ਨਹੀਂ ਜਾਂਦਾ ਬੜਾ ਟਾਈਮ ਮੇਰੇ ਤੋਂ।
ਵੇ ਪੁੱਤ ਕਿਉਂ ਆਪਦੀ ਜ਼ਿੰਦਗੀ ਬਰਬਾਦ ਕਰਨ ਲੱਗਾ? ਆ ਥੋੜੀ ਥੋੜੀ ਨਾਲ ਬਹੁਤੇ ਵੀ ਵੱਧ ਜਾਂਦੇ ਨੇ ਨਸ਼ੇ। ਜਾਣ ਦੇ, ਸੰਭਲ ਜਾ ਸੰਭਲ ਜਾ, ਮੈਂ ਤੇਰੀ ਮਾਂ ਪੁੱਤ, ਮੈਂ ਤੁਹਾਡਾ ਭਲਾ ਚਾਹੁੰਦੀ ਆ। ਹੈਂ ਪਹਿਲਾਂ ਤਾਂ ਮੈਂ ਆਪਦੀ ਧੀ ਗਵਾ ਲਈ, ਮੈਨੂੰ ਤੇਰੇ ਤੋਂ ਵੀ ਡਰ ਲੱਗਦਾ ਹੈ। ਬਥੇਰੇ ਥਾਵੇਂ ਸੁਣੇਗਾ ਵੀ ਉਹ ਨਸ਼ਾ ਖਾ ਕੇ ਉੱਥੇ ਪਿਆ ਸੀ ਟੰਨ ਹੋਇਆ।
ਉਹ ਚੱਲ ਕੋਈ ਨਾ ਮਾਂ, ਹੁਣ ਤੂੰ ਬਾਹਲੀ ਫਿਕਰ ਜੀ ਨਾ ਕਰ। ਮੈਂ ਤਾਂ ਐਂ ਕਹਿੰਦਾ ਸੀ ਮਾਂ ਮੈਨੂੰ ਵਗ ਜਾਂਦੇ।
ਪੁੱਤ ਚੁੱਪ ਕਰਕੇ ਘਰੇ ਬਹਿ ਜਾ, ਕਿਤੇ ਨਹੀਂ ਜਾਣਾ। ਕੱਲ ਨੂੰ ਕਿਹੜਾ ਦਿਨ ਨਹੀਂ ਚੜੂਗਾ, ਤੂੰ ਕੱਲ ਨੂੰ ਵਗ ਜੀ ਜਿੱਥੇ ਜਾਣਾ ਹੈਗਾ। ਉਹ ਮੇਰੇ ਤੋਂ ਪੁੱਠਾ ਬਲਵਾਈ ਜਾਂਦਾ ਹੁਣ।
ਚੰਗਾ ਮਾਂ ਫਿਰ।
ਆਹੋ ਜਾਈ ਨਾ ਕਿਤੇ, ਦੇਖ ਲਈ ਜੇ ਘਰੋਂ ਬਾਹਰ ਪੈਰ ਪੱਟੇ ਤਾਂ।
ਕੋਈ ਨਾ, ਜਾਂਦਾ ਨਹੀਂ ਹੈਗਾ ਫਿਰ, ਮੈਂ ਘਰੇ ਹੀ ਹਾਂ ਹੁਣ। ਯਾਰ ਬੇਬੇ ਨੂੰ ਕਿਵੇਂ ਮਨਾਵਾਂ? ਚੱਲ ਯਾਰ ਰਹਿਣ ਦਿੰਦਾ ਫਿਰ ਅੱਜ, ਜਿੱਥੇ ਇੰਨੇ ਦਿਨ ਸਾਰੇ ਆ, ਇੱਕ ਦਿਨ ਹੋਰ ਸਾਰ ਲਾਂਗੇ।
ਆ ਜਾ ਬਾਈ, ਆ ਬਹਿ ਜਾ ਬਾਈ, ਆ ਬਹਿ ਜਾ ਪੁੱਤ, ਕੁਰਸੀ ਖਿੱਚ ਲਊ।
ਹਾਂ, ਬੈਠੋ ਭੈਣ ਜੀ ਤੁਸੀਂ ਵੀ। ਸਿਹਤਾਂ ਤਾਂ ਠੀਕ ਨੇ ਤੁਹਾਡੀਆਂ?
ਬਸ ਕਰਤੀਆਂ ਰੱਬ ਨੇ ਠੀਕ ਕਰੀ ਜਾਂਦੇ ਟਾਈਮ ਪਾਸ।
ਹਾਂ ਚਲੋ ਭੈਣ ਜੀ, ਸਾਨੂੰ ਵੀ ਬਹੁਤ ਦੁੱਖ ਹੈ। ਜਿੱਥੇ ਤੁਹਾਡੀ ਧੀ ਸੀਗੀ, ਅਸੀਂ ਵੀ ਧੀਆਂ ਤੋਂ ਵੱਧ ਕੇ ਚਾਹੁੰਦੇ ਸੀਗੇ, ਸਾਡੇ ਘਰ ਹੀ ਸਾਰੀ ਉਮਰ ਰਹਿਣਾ ਸੀਗਾ, ਸਾਡੀ ਸੇਵਾ ਸੰਭਾਲ ਕਰਨੀ ਸੀ। ਸਾਨੂੰ ਵੀ ਬਹੁਤ ਦੁੱਖ ਹੈ ਇਸ ਗੱਲ ਦਾ।
ਗੱਲ ਤਾਂ ਤੁਹਾਡੀ ਸਹੀ ਹੈ ਬਾਈ।
ਬਾਕੀ ਉਹ ਕਹਿੰਦੇ ਪਰਮਾਤਮਾ ਦੀਆਂ ਲਿਖੀਆਂ ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਸਹੀ।
ਬੰਦਾ ਤਾਂ ਬਹੁਤ ਕੁਝ ਚਾਹੁੰਦਾ ਗਾ, ਜੋ ਉਹਨੂੰ ਚੰਗਾ ਲੱਗਦਾ ਹੁੰਦਾ ਤਾਂ ਭੈਣ ਜੀ ਉਹੀ ਹੈਗਾ। ਤੇ
ਮੈਂ ਕਹਿੰਦੀ ਸੀ ਆਹ ਕੀ ਕੁਛ ਚੱਕੀ ਫਿਰਦੇ ਹੋ ਤੁਸੀਂ, ਕੀ ਲੈ ਕੇ ਆਏ?
ਭੈਣ ਜੀ ਸਾਨੂੰ ਮਾਫ ਕਰਿਓ, ਤੁਸੀਂ ਇਸ ਗੱਲ ਦਾ ਹੋ ਨਾ ਕਰਿਓ ਵੀ ਇਹ ਸਮਾਨ ਦੇਣ ਆ ਗਏ। ਮੈਂ ਆਖਿਆ ਵੀ ਘਰੇ ਸਮਾਨ ਪਿਆ ਸੀਗਾ ਤੇ ਮੁੰਡਾ ਦੇਖ ਦੇਖ ਕੇ ਫਿਰ ਰੋਈ ਜਾਂਦਾ ਗਾ।
ਮੈਂ ਆਖਿਆ ਵੀ ਚਲੋ ਆਪਣਾ ਸੋਨਾ ਸੱਪਾ ਵੀ ਹੈਗਾ ਸੀਗਾ ਵੀ ਆਪਾਂ ਚਲੋ ਸਾਰਾ ਦੇ ਆਉਂਦੇ ਹਾਂ। ਚਲੋ ਜਦੋਂ ਹੁਣ ਕੁੜੀ ਨਹੀਂ ਰਹੀ, ਹੁਣ ਰਿਸ਼ਤੇ ਵੀ ਕਾਹਦੇ ਰਹਿ ਜਾਂਦੇ ਆ। ਬਾਕੀ ਕੋਈ ਗੱਲ ਨਹੀਂ, ਆਪਾਂ ਮਿਲਦੇ ਗਿਲਦੇ ਰਵਾਂਗੇ। ਆਹ ਸ਼ਾਮ ਵਕਤ ਜੋ ਤੁਸੀਂ ਪਾ ਕੇ ਆਏ ਸੀਗੇ, ਇਹ ਗੁੱਸਾ ਨਾ ਕਰਿਓ ਤੁਸੀਂ ਇਸ ਗੱਲ ਦਾ।
ਉਹ ਤਾਂ ਤੁਹਾਡੀ ਗੱਲ ਠੀਕ ਹੈ ਬਾਈ ਜੀ,
ਹਾਂ, ਤੇ ਇਹ ਕੱਪੜਾ ਲੀੜਾ ਸੀਗਾ, ਇਹ ਵੀ ਤੁਸੀਂ ਚੁੱਕ ਲਿਓ, ਸਾਂਭ ਲਿਓ ਤੁਸੀਂ।
ਪਰ ਆਹ ਕੱਪੜਾ ਲੀੜਾ ਉੱਥੇ ਪਿਆ ਗਾ, ਇੱਥੇ ਪਿਆ, ਇੱਥੇ ਕਿਹੜਾ ਸਾਡੇ ਕਿਸੇ ਦੇ ਕੰਮ ਆਊਗਾ ਇਹ, ਹੈਂ?
ਨਹੀਂ ਚਲੋ ਭੈਣ ਜੀ, ਅਸੀਂ ਤਾਂ ਆਪ ਰੀਝਾਂ ਨਾਲ ਬਣਾਇਆ ਸੀਗਾ, ਹੁਣ ਕੀ ਕਰੀਏ ਜਦੋਂ ਉਹਨੂੰ ਪਹਿਨਣ ਦਾ ਵਿਚਾਰੇ ਨੂੰ ਮੌਕਾ ਨਹੀਂ ਮਿਲਿਆ।
ਮੈਨੂੰ ਤਾਂ ਵੈਸੇ ਰੱਬ ਕੋਲੋਂ ਇਹੀ ਸ਼ਿਕਾਇਤ ਹੈ ਵੀ ਜੇ ਰੱਬਾ ਮੇਰੀ ਧੀ ਨਾਲ ਆਹ ਕੁਛ ਕਰਨਾ ਸੀ ਤਾਂ ਜੰਮਦੀ ਏ ਮੁੱਕ ਜਾਂਦੀ, ਆਪਾਂ ਨੂੰ ਦੋ ਘਰਾਂ ਨੂੰ ਤਾਂ ਨਾ ਡੰਡਦੀ।
ਬੜਾ ਚਾਅ ਸੀ ਭੈਣ ਜੀ ਸਾਨੂੰ, ਅਸੀਂ ਸੋਚਦੇ ਸੀਗੇ ਵੀ ਬੜੇ ਚਾਵਾਂ ਨਾਲ ਧੂਮ ਧਾਮ ਨਾਲ ਵਿਆਹ ਕਰਾਂਗੇ, ਪਰ ਪਰਮਾਤਮਾ ਨੂੰ ਹੋਰ ਹੀ ਮਨਜ਼ੂਰ ਸੀਗਾ। ਚਲੋ ਕੋਈ ਗੱਲ ਨਹੀਂ ਭੈਣ ਜੀ, ਉਹਦੀਆਂ ਲਿਖਿਆਂ ਨੂੰ ਕੋਈ ਨਹੀਂ ਟਾਲ ਸਕਦਾ।
ਦੇਖੋ ਮੰਮੀ, ਤੁਸੀਂ ਵੀ ਹੁਣ ਫਿਕਰ ਨਾ ਕਰੋ, ਕੁਛ ਨਹੀਂ ਬਣਦਾ ਹੁਣ ਫਿਕਰ ਕਰਕੇ। ਕਦੇ ਵੀ ਤੁਹਾਨੂੰ ਸਾਡੀ ਲੋੜ ਹੋਵੇ ਨਾ, ਸਾਨੂੰ ਦੱਸ ਦਿਓ ਬੇਫਿਕਰ, ਅਸੀਂ ਆ ਜਾਂਗੇ।
ਸ਼ਾਬਾਸ਼ ਏ ਪੁੱਤ ਤੇਰੀ, ਤੁਹਾਡਾ ਰਿਸ਼ਤਾ ਟੁੱਟ ਗਿਆ, ਫੇਰ ਵੀ ਕਿੰਨੀ ਹਮਦਰਦੀ ਹੈ ਤੈਨੂੰ ਸਾਡੇ ਨਾਲ।
ਕੋਈ ਗੱਲ ਨਹੀਂ ਭੈਣ ਜੀ, ਆਪਾਂ ਮਿਲਦੇ ਰਵਾਂਗੇ। ਜੇ ਰਿਸ਼ਤਾ ਬਣਿਆ ਸੀਗਾ ਉਹ ਤਾਂ ਹੁਣ ਸਾਡੇ ਹੱਥ ਵਿੱਚ ਹੈ, ਰਿਸ਼ਤਾ ਬਣਾ ਕੇ ਰੱਖ ਲਾਂਗੇ, ਦੁੱਖ ਸੁੱਖ ਚ ਆਉਂਦੇ ਜਾਂਦੇ ਰਵਾਂਗੇ। ਉਹ ਤਾਂ ਚਲੋ ਜੋ ਹੋਣਾ ਸੀ ਹੋ ਗਿਆ।
ਸਹੀ ਗੱਲ ਹੈ ਬਾਈ ਜੀ, ਮੈਂ ਤਾਂ ਆਪਦੇ ਆਪ ਨੂੰ ਬਥੇਰੀ ਚੰਗੀ ਤੇ ਲੱਕੀ ਸਮਝਦੀ ਸੀ ਵੀ ਮੇਰੀ ਧੀ ਨੂੰ ਇੰਨਾ ਵਧੀਆ ਘਰ ਵਾਲਾ ਮਿਲਿਆ, ਮੈਨੂੰ ਕਿੰਨਾ ਵਧੀਆ ਜਮਾਈ ਮਿਲਿਆ, ਪਰ ਮੈਨੂੰ ਕਿਹੜਾ ਪਤਾ ਸੀ ਵੀ ਜਵਾਈ ਮੇਰੇ ਕਰਮਾਂ 'ਚ ਹੈ ਹੀ ਨਹੀਂ।
ਸਾਨੂੰ ਵੀ ਇਹਦਾ ਕਿੰਨਾ ਚਾਅ ਸੀ ਨਾ ਭੈਣੇ ਵੀ ਸਾਨੂੰ ਇੱਕ ਧੀ ਮਿਲ ਗਈ, ਪਰ ਹੁਣ ਕੀ ਕਰੀਏ ਦੱਸੋ। ਚਲੋ ਠੀਕ ਹੈ ਜੀ ਭੈਣ ਜੀ, ਸਾਨੂੰ ਦਿਓ ਇਜਾਜ਼ਤ ਫਿਰ।
ਰੱਬ। ਨਹੀਂ ਨਹੀਂ ਬਾਈ ਜੀ, ਤੁਸੀਂ ਚਾਹ ਪਾਣੀ ਪੀ ਕੇ ਜਾਇਓ, ਐਂ ਕਿਵੇਂ ਜਾਓਗੇ? ਨਾਲੇ ਕੋਈ ਨਾ ਮੈਂ ਕਰਦੀ ਹਾਂ ਜੱਸੀ ਨੂੰ ਫੋਨ, ਨਾਲੇ ਉਹਨੂੰ ਬੁਲਾਉਂਦੀ ਹਾਂ, ਨਾਲੇ ਚਾਹ ਬਣਾਉਂਦੀ ਹਾਂ ਮੈਂ ਤੁਹਾਡੇ ਵਾਸਤੇ।
ਆ ਸਮਾਨ ਸਾਂਭ ਲਓ, ਇਹ ਵੀ ਸਾਂਭ ਲਓ। ਵਾਹਿਗੁਰੂ।
ਲੈ ਦੇਖ ਲੈ ਪੁੱਤ, ਕਿਵੇਂ ਸਾਰਾ ਸਮਾਨ ਮੋੜ ਗਏ।
ਉਹ ਮਾਂ, ਤੂੰ ਬਾਹਲਾ ਨਾ ਸੋਚਿਆ ਕਰ, ਅਗਲੇ ਵੀ ਸਹੀ ਕਹਿ ਰਹੇ ਨੇ। ਉਹ ਗੁਰੀ ਦੀ ਇਹ ਸਾਰੀ ਜ਼ਿੰਦਗੀ ਪਈ ਆ, ਹੁਣ ਜਦੋਂ ਆਪਣੀ ਦੀਪੀ ਨਹੀਂ ਰਹੀ ਫਿਰ ਉਹਨਾਂ ਨੇ ਰਿਸ਼ਤਾ ਰੱਖ ਕੇ ਵੀ ਕੀ ਕਰਨਾ ਸੀ?
ਪੁੱਤ, ਉਹ ਕਿਹੜਾ ਕੋਈ ਵਰਤਣਾ ਨਹੀਂ ਹੁੰਦਾ ਹੈਗਾ, ਦੀਪੀ ਨਾਲ ਹੀ ਵਰਤਣਾ ਸੀ ਉਹਨਾਂ ਨੇ।
ਉਹ ਲੈ ਮਾਂ, ਤੂੰ ਵੀ ਨਾ ਬੌਲੀਆਂ ਗੱਲਾਂ ਕਰੀ ਜਾਂਦੀ ਆ। ਜੇ ਦੀਪੀ ਵਿਚਾਰੀ ਜਿਉਂਦੀ ਹੁੰਦੀ ਤਾਂ ਆਹ ਦਿਨ ਨਾ ਆਉਂਦੇ ਅੱਜ।
ਸਹੀ ਗੱਲ ਹੈ ਪੁੱਤ, ਜਦੋਂ ਮੰਗੀ ਸੀ ਆਪਾਂ ਨੂੰ ਕਿੰਨਾ ਚਾਅ ਚੜਿਆ ਸੀ, ਸੋਚਿਆ ਸੀ ਵੀ ਗੱਜ ਵੱਜ ਕੇ ਵਿਆਹ ਕਰਾਂਗੇ ਕੁੜੀ ਦਾ, ਪਰ ਕਿਹੜਾ ਪਤਾ ਸੀ ਵੀ ਵਿਆਹ ਕਰਨ ਤੋਂ ਪਹਿਲਾਂ ਹੀ ਇਸ ਘਰ ਦੇ ਵਿੱਚ ਸੱਥਰ ਵਿਛ ਜੂਗਾ।
ਉਹ ਚੱਲ ਕੋਈ ਨਾ ਮਾਂ, ਹੁਣ ਤੂੰ ਬਾਹਲਾ ਨਾ ਸੋਚੀ ਜਾ। ਹੁਣ ਕਰ ਕੀ ਸਕਦੇ ਆਪਾਂ, ਜੋ ਹੋਣਾ ਸੀ ਉਹ ਤਾਂ ਹੋ ਗਿਆ।
ਸਹੀ ਗੱਲ ਹੈ ਪੁੱਤ, ਰੱਬ ਮੂਹਰੇ ਕੀ ਜ਼ੋਰ ਹੈ ਕਿਸੇ ਦਾ।
ਮਾਂ ਸੰਭਾਲ ਤੂੰ ਆਪਦੇ ਆਪ ਨੂੰ।
ਆ ਜਾ ਪੁੱਤ।
ਚੱਲ ਮਾਂ ਫਿਰ ਹੁਣ ਤਾਂ ਮੈਨੂੰ ਜਾ ਆਉਣ ਦੇ, ਮੈਂ ਜ਼ਰੂਰੀ ਕੰਮ ਆ ਜਾ ਕੇ ਆਉਣਾ। ਚੰਗਾ?
ਬੇ ਜਾ ਆ।
ਹਾਂ ਕੋਈ ਨਾ ਮਾਂ, ਹੁਣ ਤੂੰ ਬਾਹਲੀ ਫਿਕਰ ਨਾ ਕਰ।
ਮੇਰੀ ਕਿਹੜਾ ਤੂੰ ਮੰਨਣੀ ਹੁੰਦੀ ਹੈ। ਵਗ ਜਾ। ਆ ਮੁੰਡੇ ਦਾ ਵੀ ਸਰਿਆ ਹੀ ਪਿਆ, ਇਹਨੂੰ ਭੋਰਾ ਸ਼ਰਮ ਨਹੀਂ ਆਉਂਦੀ ਹੈਗੀ ਬਈ ਕਰੇ ਕੀ ਕੁਛ ਬਣ ਰਿਹਾ, ਇਹਨੂੰ ਆਪਦੇ ਨਸ਼ਿਆਂ ਦੀ ਪੈ ਰਹੀ ਹੈ, ਪਤਾ ਨਹੀਂ ਕਿੱਦਾਂ ਸੁਧਰੂਗਾ।
Gagan, ਇਹ ਘਰ ਹੈ ਇਹਨਾਂ ਦਾ, ਪੂਰੇ ਧਿਆਨ ਨਾਲ ਰਹਿਣਾ ਹੈ, ਪੂਰੀ ਸਾਵਧਾਨੀ ਨਾਲ ਕੰਮ ਕਰਨਾ ਹੈ।
ਜੀ ਜੀ।
ਤੇ ਜਿਹੜੀ ਇਸ ਘਰ ਵਾਲੀ ਬੁੜੀ ਹੈ ਨਾ, ਬਹੁਤ ਤੇਜ਼ ਆ, ਉਹਦੇ ਤੇ ਨਾ ਥੋੜਾ ਜਿਹਾ ਜ਼ਿਆਦਾ ਧਿਆਨ ਦੇਈਂ। ਕੁਛ ਕੁ ਗੱਲਾਂ ਛੁਪਾ ਰਹੀ ਹੈ ਮੇਰੇ ਤੋਂ। ਜਿੰਨਾ ਹੋ ਸਕੇ ਨਾ ਉਹਦੇ ਤੇ ਜ਼ਿਆਦਾ ਤੋਂ ਜ਼ਿਆਦਾ ਅੱਖ ਰੱਖੀ।
ਕੋਈ ਗੱਲ ਨਹੀਂ।
ਬਾਕੀ ਇਹ ਵੀ ਧਿਆਨ ਰੱਖਣਾ ਹੈ, ਕੌਣ ਇਸ ਘਰ 'ਚ ਜਾਂਦਾ ਹੈ, ਕੌਣ ਆਉਂਦਾ ਹੈ, ਤੇ ਆਲੇ ਦੁਆਲੇ ਦੀ ਵੀ ਪੂਰੀ ਨਿਗਰਾਨੀ ਰੱਖੀ, ਠੀਕ ਹੈ?
ਜੀ ਮੈਡਮ, ਤੁਸੀਂ ਬੇਫਿਕਰ ਹੋ ਜਾਓ, ਮੈਂ ਆਪਣੀ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਨਿਭਾਊਂਗੀ।
ਗੁੱਡ, ਚਲ ਧਿਆਨ ਨਾਲ ਜਾਈਂ।
ਜੀ। ਠੀਕ ਹੈ ਮੈਡਮ। ਹਾਂਜੀ।
ਓਕੇ।
ਕੁੜੀਏ, ਤੂੰ ਕੌਣ ਹੈ ਤੇ ਇੱਥੇ ਕਿਵੇਂ? ਨਾ ਤੂੰ ਕੋਈ ਗੇਟ ਗੂਟ ਖੜਕਾਇਆ, ਨਾ ਤੈਨੂੰ ਐ ਨਹੀਂ ਪਤਾ ਹੈਗਾ ਵੀ ਕਿਸੇ ਦੇ ਘਰੇ ਵੜਨ ਤੋਂ ਪਹਿਲਾਂ ਆਵਾਜ਼ ਮਾਰੀ ਦੀ ਹੁੰਦੀ ਹੈ।
ਜੀ ਨਹੀਂ ਨਹੀਂ, ਤੁਸੀਂ ਮੈਨੂੰ ਗਲਤ ਨਾ ਸਮਝੋ। ਮੈਨੂੰ ਨਾ ਹੁਣੇ ਹੁਣੇ ਇੱਥੇ ਮੇਰੀ ਜੋਬ ਲੱਗੀ ਆ ਬੈਂਕ ਦੇ ਵਿੱਚ, ਅਤੇ ਮੈਂ ਨਾ ਇੱਥੋਂ ਲੰਘ ਰਹੀ ਸੀ ਅਤੇ ਮੈਂ ਤੁਹਾਡਾ ਮਕਾਨ ਵੇਖ ਕੇ ਮੈਨੂੰ ਲੱਗਿਆ ਕਿ ਮੈਨੂੰ ਰੂਮ ਚਾਹੀਦਾ ਸੀ, ਵੀ ਸ਼ਾਇਦ ਤੁਹਾਡੇ ਕੋਈ ਰੂਮ ਹੋਵੇ।
ਮੈਂ ਤੈਨੂੰ ਜਾਣਦੀ ਨਹੀਂ, ਬੁੱਝਦੀ ਨਹੀਂ, ਮੈਨੂੰ ਪਤਾ ਨਹੀਂ ਤੂੰ ਕੌਣ ਹੈ, ਕਿੱਥੋਂ ਦੀ ਹੈ, ਕੀ ਤੇਰਾ ਘਰ-ਬਾਰ ਹੈ, ਐਦਾਂ ਕਿਵੇਂ ਤੂੰ ਮੂੰਹ ਚੱਕ ਕੇ ਆ ਗਈ?
ਨਹੀਂ ਨਹੀਂ ਜੀ, ਮੈਂ ਇੱਥੋਂ ਲਾਗੇ ਪਿੰਡ ਤੋਂ ਹੀ ਹਾਂ। ਮੇਰੀ ਟਰਾਂਸਫਰ ਹੁਣੇ ਹੁਣੇ ਹੋਈ ਆ, ਤਾਂ ਮੈਂ ਤੁਹਾਨੂੰ ਬੈਠਿਆਂ ਵੇਖ ਕੇ ਮੈਂ ਇੱਧਰ ਆ ਗਈ। ਤੁਸੀਂ ਪਲੀਜ਼ ਦੇਖ ਲਓ, ਇੱਕ ਰੂਮ ਦੇ ਦਿਓ ਮੈਨੂੰ।
ਦੇਖ ਦੇਖ ਕੁੜੀਏ, ਮੈਂ ਪਹਿਲਾਂ ਹੀ ਬਹੁਤ ਔਖੀ ਹਾਂ, ਇੱਥੇ ਕੋਈ ਕਮਰਾ ਕੁਮਰਾ ਨਹੀਂ ਹੈਗਾ, ਤੂੰ ਇੱਥੋਂ ਜਾ ਸਕਦੀ ਹੈ।
ਚਲੋ ਉਹ ਤਾਂ ਤੁਹਾਡੀ ਮਰਜ਼ੀ ਆ, ਤੁਸੀਂ ਨਾ ਦਿਓ ਮੈਨੂੰ ਰੂਮ, ਪਰ ਇੱਕ ਗੱਲ ਦੱਸੋ ਆਂਟੀ ਜੀ, ਤੁਸੀਂ ਦੁਖੀ ਕਿਉਂ ਆ ਤੇ ਰੋ ਕਿਉਂ ਰਹੇ ਹੋ ਤੁਸੀਂ?
ਨਾ ਤੈਨੂੰ ਕੀ ਲੈਣਾ, ਮੈਂ ਚਾਹੇ ਰੋਵਾਂ ਚਾਹੇ ਹੱਸਾਂ, ਤੂੰ ਹੁੰਦੀ ਕੌਣ ਹੈ ਤੇ ਨਾਲੇ ਮੈਂ ਤੇਰੀ ਲੱਗਦੀ ਵੀ ਕੀ ਆ, ਤੂੰ ਮੈਨੂੰ ਏਦਾਂ ਪੁੱਛੀ ਜਾਂਦੀ ਹੈ।
ਰਿਸ਼ਤੇ ਤੋਂ ਤਾਂ ਨਹੀਂ ਮੈਂ ਤੁਹਾਡੀ ਕੁਛ ਲੱਗਦੀ, ਪਰ ਤੁਸੀਂ ਮੇਰੇ ਮਾਵਾਂ ਵਰਗੇ ਹੋ। ਕਹਿੰਦੇ ਹੁੰਦੇ ਨੇ ਦੁੱਖ ਦੱਸਣ ਨਾਲ ਨਾ ਮਨ ਹਲਕਾ ਹੋ ਜਾਂਦਾ, ਤੇ ਤੁਸੀਂ ਮੇਰੇ ਨਾਲ ਗੱਲ ਸ਼ੇਅਰ ਕਰ ਸਕਦੇ ਹੋ। ਫੇਰ ਕੀ ਆ ਜੇ ਤੁਸੀਂ ਮੈਨੂੰ ਆਪਣਾ ਦੁੱਖ ਦੱਸ ਦੋਗੇ, ਸ਼ਾਇਦ ਮੈਂ ਤੁਹਾਡੇ ਕਿਸੇ ਕੰਮ ਹੀ ਆ ਜਾ।
ਚੱਲ ਠੀਕ ਹੈ, ਜੇ ਤੂੰ ਇੰਨਾ ਕਹੀ ਜਾਨੀ ਹੈ ਤਾਂ ਮੈਂ ਦੱਸ ਦਿੰਦੀ ਹਾਂ ਤੈਨੂੰ। ਮੇਰੀ ਵੀ ਇੱਕ ਤੇਰੇ ਵਾਂਗੂ ਧੀ ਸੀ, ਜਵਾਨ ਸੀ, ਪਰ ਪਤਾ ਨਹੀਂ ਕਿਉਂ ਉਹ ਹੁਣ ਇਸ ਦੁਨੀਆ 'ਚ ਨਹੀਂ ਰਹੀ। ਸਾਨੂੰ ਨਹੀਂ ਪਤਾ ਆ ਕੀ ਹੋਇਆ, ਕਿਵੇਂ ਹੋਇਆ, ਪਰ ਹੁਣ ਇੰਨੀ ਕੁ ਤਾਂ ਤੂੰ ਵੀ ਸਿਆਣੀ ਐ, ਜਦੋਂ ਕਿਸੇ ਮਾਂ ਪਿਓ ਦਾ ਜਵਾਨ ਧੀ ਪੁੱਤ ਮੁੱਕ ਜਾਂਦਾ ਹੈ, ਤਾਂ ਉਹਦੇ ਉੱਤੇ ਦੁੱਖਾਂ ਦਾ ਪਹਾੜ ਡਿੱਗ ਪੈਂਦਾ ਹੈ। ਬਸ ਤਾਂ ਹੀ ਰੋਈ ਜਾਂਦੀ ਸੀ ਮੈਂ ਵੀ।
ਕੋਈ ਗੱਲ ਨਹੀਂ ਆਂਟੀ ਜੀ, ਹੁੰਦਾ ਆ ਹਨਾ। ਪਰ ਤੁਹਾਡੀ ਧੀ ਨੂੰ ਹੋਇਆ ਕੀ ਸੀ? ਕੋਈ ਬਿਮਾਰ ਸੀ ਉਹ?
ਨਹੀਂ, ਕੋਈ ਬਿਮਾਰ ਨਹੀਂ ਸੀ ਮੇਰੀ ਧੀ, ਪਰ ਹੋਇਆ ਕੀ ਹੈ ਇਹ ਤਾਂ ਉਹ ਜਾਣਦਾ ਉੱਪਰ ਵਾਲਾ।
ਕੀ ਮਤਲਬ? ਮੈਂ ਤੁਹਾਡਾ ਮਤਲਬ ਨਹੀਂ ਸਮਝੀ।
ਮਤਲਬ ਕਿ ਕਤਲ ਹੋਇਆ ਮੇਰੀ ਧੀ ਦਾ। ਮਾੜੀ ਕਿਸਮਤ ਸੀ ਚੰਦਰੀ ਦੀ, ਜਿਹੜਾ ਉਹਦੇ ਨਾਲ ਆ ਕੁਛ ਹੋ ਗਿਆ।
ਕਤਲ? ਪਰ ਕਤਲ ਕੀਤਾ ਕਿਹਨੇ?
ਤੂੰ ਛੱਡ ਕੁੜੀਏ ਇਹਨਾਂ ਗੱਲਾਂ ਨੂੰ, ਕਿਹਨੇ ਕੀਤਾ ਕੀ ਹੋਇਆ, ਤੂੰ ਜਾ ਆਪਦੇ ਘਰ ਨੂੰ।
ਆਂਟੀ ਜੀ, ਮੈਂ ਇਹ ਕਹਿੰਦੀ ਸੀਗੀ ਕਿ ਤੁਸੀਂ ਵੀ ਇਕੱਲੇ ਹੋ ਹਨਾ, ਤੁਹਾਡਾ ਮੇਰੇ ਨਾਲ ਮਨ ਲੱਗ ਜਾਇਆ ਕਰੂਗਾ, ਮੈਂ ਤੁਹਾਡੇ ਨਾਲ ਸਾਰੇ ਘਰ ਦੇ ਕੰਮ ਕਰਵਾ ਦਿਆ ਕਰੂੰਗੀ। ਪਲੀਜ਼ ਤੁਸੀਂ ਮੈਨੂੰ ਰੱਖ ਲਓ।
ਮੈਂ ਇਕੱਲੀ ਨਹੀਂ ਹੈਗੀ, ਮੇਰਾ ਪੁੱਤ ਮੇਰੇ ਨਾਲ ਹੀ ਰਹਿੰਦਾ ਹੈ। ਅਸੀਂ ਮਾਂ ਪੁੱਤ ਦੋਹੇ ਆ ਇੱਥੇ।
ਹਾਂ ਆਂਟੀ ਜੀ, ਮੈਨੂੰ ਤੁਹਾਡੇ ਬੇਟੇ ਤੋਂ ਕੋਈ ਪ੍ਰੋਬਲਮ ਨਹੀਂ, ਮੈਂ ਰਹਿ ਲੂੰਗੀ। ਪਲੀਜ਼ ਮੈਂ ਕਿੱਥੇ ਹੋਰ ਜਾਊਂਗੀ ਹਨਾ, ਪਤਾ ਨਹੀਂ ਕੋਈ ਰੂਮ ਮਿਲੂਗਾ ਜਾਂ ਨਹੀਂ ਮਿਲੂਗਾ। ਦੇਖ ਲਓ ਆਂਟੀ, ਸੋਚ ਲਓ ਇੱਕ ਵਾਰ।
ਨਹੀਂ ਨਹੀਂ, ਇੱਥੇ ਕੋਈ ਰੂਮ ਨਹੀਂ ਹੈਗਾ, ਤੂੰ ਜਾ ਸਕਦੀ ਹੈ।
ਆਂਟੀ, ਮੈਂ ਵੀ ਤੁਹਾਡੀਆਂ ਧੀਆਂ ਵਰਗੀ ਹਾਂ, ਤੁਸੀਂ ਪਲੀਜ਼ ਇੱਕ ਵਾਰ ਸੋਚ ਲਓ। ਤੁਸੀਂ ਨਾ ਐਵੇਂ ਕਰਿਓ, 6 ਮਹੀਨਿਆਂ ਦਾ ਰੈਂਟ ਨਾ ਮੈਥੋਂ ਪਹਿਲਾਂ ਹੀ ਲੈ ਲਿਓ, ਐਡਵਾਂਸ 'ਚ ਦੇ ਦੂੰਗੀ ਮੈਂ, ਕੋਈ ਦਿੱਕਤ ਨਹੀਂ ਹੈਗੀ।
ਤੁਸੀਂ ਮੇਰੇ ਜਿਵੇਂ ਗਲ ਹੀ ਪੈ ਗਏ, ਜਦੋਂ ਮੈਂ ਤੈਨੂੰ ਬਾਰ-ਬਾਰ ਕਹੀ ਜਾਂਦੀ ਆ ਵੀ ਇੱਥੇ ਨਹੀਂ ਹੈਗਾ ਕੋਈ ਕਮਰਾ, ਤੂੰ ਜਾ ਸਕਦੀ ਹੈ ਇੱਥੋਂ।
ਠੀਕ, ਮਰਜ਼ੀ ਆ ਤੁਹਾਡੀ।
ਕੁੜੀਏ ਇੱਕ ਮਿੰਟ
ਹਾਂਜੀ।
ਬੈਠ ਤੂੰ।
ਜੀ।
ਧੀਏ, ਤੂੰ ਕਿਹਾ ਨਾ ਵੀ ਮੈਂ ਤੇਰੀ ਧੀਆਂ ਵਰਗੀ ਆ, ਬਸ ਤੈਨੂੰ ਦੇਖ ਕੇ ਮੈਨੂੰ ਮੇਰੀ ਧੀ ਦਾ ਚੇਤਾ ਆ ਗਿਆ।
ਹਾਂਜੀ।
ਚੱਲ ਕੋਈ ਨਾ, ਤੂੰ ਇੱਥੇ ਰਹਿ ਸਕਦੀ ਹੈ।
Thank you aunty, ਬਹੁਤ ਬਹੁਤ ਧੰਨਵਾਦ ਤੁਹਾਡਾ।
ਚੱਲ ਤੇਰੇ ਨਾਲ ਦੁੱਖ ਸੁੱਖ ਕਰਕੇ ਮੇਰਾ ਵੀ ਮਨ ਹਲਕਾ ਹੋ ਜਾ ਕਰੂਗਾ। ਪਰ ਇੱਕ ਗੱਲ ਹੈ, ਉੱਪਰ ਕਮਰਾ ਹੈ ਤਾਂ ਹੈਗਾ, ਉਹ ਸਫਾਈ ਸਫੂਈ ਕਰਨ ਵਾਲਾ ਪਿਆ ਹੈ। ਜੇ ਤੂੰ ਸਫਾਈ ਸਫੂਈ ਕਰ ਸਕਦੀ ਹੈ।
ਹਾਂ ਹਾਂ, ਕੋਈ ਗੱਲ ਨਹੀਂ, ਮੈਂ ਸਫਾਈ ਕਰ ਲੂੰਗੀ ਆਂਟੀ ਜੀ, ਕੋਈ ਗੱਲ ਨਹੀਂ।
ਚੱਲ ਦੇਖ ਲੈ ਪੁੱਤ, ਜੇ ਤੈਨੂੰ ਪਸੰਦ ਆਊਗਾ ਤਾਂ ਰਹਿ ਸਕਦੀ ਹੈ ਤੂੰ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸੋਚ ਵੀ ਨਹੀਂ ਸਕਦੇ ਤੁਸੀਂ ਮੇਰਾ ਕਿੱਡਾ ਵੱਡਾ ਬੋਝ ਹਲਕਾ ਕਰਤਾ। ਮੈਂ ਸਫਾਈ ਕਰ ਲੈਂਦੀ ਹਾਂ ਆਂਟੀ ਜੀ।
ਚੱਲ ਕੋਈ ਗੱਲ ਨਹੀਂ ਪੁੱਤ।
ਚੱਲ ਉਹ ਵੈਸੇ ਤਾਂ ਇੱਕ ਗੱਲੋਂ ਵਧੀਆ ਆ, ਕੁੜੀ ਆ ਗਈ, ਇੰਨਾ ਕੰਮ ਧੰਦਾ ਮੈਥੋਂ ਵੀ ਨਹੀਂ ਬਣਦਾ। ਇਹ ਕਹਿੰਦੀ ਤਾਂ ਹੈਗੀ ਹੈ ਵੀ ਮੈਂ ਨਾਲ ਲੱਗ ਕੇ ਕਰਵਾ ਦਿਆ ਕਰੂੰਗੀ। ਚੱਲ ਮੈਨੂੰ ਵੀ ਸੁੱਖ ਸਾਰਾ ਹੋ ਜਾਊਗਾ ਮਾੜਾ ਮੋਟਾ। ਹਾਏ ਹਾਏ।
ਆ ਗਿਆ ਫੋਨ। ਹੈਲੋ।
ਹਾਂਜੀ ਮੈਡਮ, ਮੈਂ ਆਪਣੇ ਪਲਾਨ 'ਚ ਕਾਮਯਾਬ ਰਹੀ ਹਾਂ।
ਗੁੱਡ।
ਜੀ ਮੈਡਮ। ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ ਮੈਮ। ਜੀ ਜੀ ਜੀ।
ਚੱਲ ਠੀਕ ਹੈ, ਮੇਰੀ ਗੱਲ ਧਿਆਨ ਨਾਲ ਸੁਣ ਗਗਨ, ਜੋ ਵੀ ਕੰਮ ਕਰਨਾ ਨਾ ਪੂਰੀ ਚੌਕਸੀ ਨਾਲ ਰਹਿਣਾ ਹੈ ਤੇ ਧਿਆਨਪੂਰਵਕ ਕੰਮ ਕਰਨਾ ਹੈ, ਕਿਸੇ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ।
ਤੁਸੀਂ ਬੇਫਿਕਰ ਹੋ ਜਾਓ, ਮੇਰੇ 'ਤੇ ਭਰੋਸਾ ਰੱਖੋ।
ਠੀਕ ਹੈ ਠੀਕ ਹੈ, ਚੱਲ ਆਪਣਾ ਧਿਆਨ ਰੱਖੀ, ਮੈਂ ਚੱਲਦੀ ਹਾਂ।
ਉਹ ਮੈਡਮ ਜੀ, ਤੁਸੀਂ ਇੱਥੇ ਕਿਵੇਂ, ਕੀ ਕਰਦੇ ਸੀ ਉਰੇ?
ਉਹ ਮੈਂ ਨਾ ਕਿਸੇ ਹੋਰ ਕੇਸ ਦੇ ਮਾਮਲੇ 'ਚ ਐ ਆ, ਮੈਂ ਆਈ ਸੀ ਨਾਲ ਹੀ ਲਾਗੇ।
ਉਹ ਠੀਕ ਹੈ ਮੈਡਮ, ਠੀਕ ਹੈ। ਤੁਸੀਂ ਮੈਨੂੰ ਐਂ ਦੱਸੋ, ਉਹ ਮੇਰੀ ਭੈਣ ਦੇ ਕਤਲ ਬਾਰੇ ਕੁਛ ਪਤਾ ਲੱਗਿਆ ਵੀ ਕਿਹਨੇ ਕਤਲ ਕੀਤਾ ਉਹਦਾ?
ਸਾਰੀ ਛਾਣਬੀਨ ਚੱਲ ਰਹੀ ਹੈ, ਉਸੇ ਕਰਕੇ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਕਿਤੋਂ ਕੋਈ ਪ੍ਰੂਫ ਨਹੀਂ ਮਿਲ ਰਿਹਾ, ਨਾ ਹੀ ਕਾਤਲ ਬਾਰੇ ਪਤਾ ਲੱਗ ਰਿਹਾ, ਕੁਛ ਨਹੀਂ ਪਤਾ ਲੱਗ ਰਿਹਾ, ਕੀ ਕਰੀਏ। ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਵੱਲੋਂ ਤਾਂ।
ਮੈਨੂੰ ਤਾਂ ਐਂ ਲੱਗਦਾ ਤੁਸੀਂ ਨਹੀਂ ਪਤਾ ਲਗਾ ਸਕਦੇ ਵੀ ਕਿਹਨੇ ਕਤਲ ਕਰਿਆ। ਤੁਹਾਡੇ ਵੱਸ ਦੀ ਗੱਲ ਨਹੀਂ ਹੈਗੀ ਇਹ ਮੈਡਮ ਨਾ।
ਇਹ ਕੀ ਕਹਿ ਕੇ ਚਲਿਆ ਗਿਆ? ਸਾਡੀ ਬਸ ਦੀ ਗੱਲ ਨਹੀਂ। ਕਿਤੇ ਇਹਨੇ ਤਾਂ ਨਹੀਂ ਦੋਹੇ ਕਤਲ ਕੀਤੇ? ਪਰ ਨਾ, ਇਹਦੇ ਚਿਹਰੇ ਤੋਂ ਤਾਂ ਨਹੀਂ ਲੱਗਿਆ ਵੀ ਇਹਨੇ ਕੋਈ ਕਤਲ ਕੀਤਾ ਹੋ। ਕੋਈ ਡਰ ਭਾਵ ਤਾਂ ਹੈ ਨਹੀਂ ਸੀ ਇਹਦੇ ਚਿਹਰੇ ਤੇ। ਚੱਲ ਕੋਈ ਨਾ, ਤਾਂ ਨਸ਼ਾ ਕਰਦਾ ਰਹਿੰਦਾ ਆ, ਸ਼ਰਾਬ ਦੇ ਨਸ਼ੇ 'ਚ ਬੋਲ ਗਿਆ।
ਓ ਮਾਂ, ਖੜੀ ਹੋ।
ਆ ਗਿਆ ਡੱਕ ਕੇ।
ਉਹ ਮੈਂ ਤਾਂ ਆ ਗਿਆ, ਕੋਈ ਨਾ ਮਾਂ। ਉਹ ਤੂੰ ਮੈਨੂੰ ਐਂ ਦੱਸ, ਆ ਪੁਲਿਸ ਆਪਣੇ ਘਰੇ ਆਈ ਸੀ?
ਪੁਲਿਸ?
ਹਾਂ।
ਬੇ ਅੱਜ ਤਾਂ ਕੋਈ ਨਹੀਂ ਪੁਲਿਸ ਆਈ ਹੈਗੀ। ਮੈਨੂੰ ਤਾਂ ਲੱਗਦਾ ਨਾ ਜ਼ਿਆਦਾ ਚੜ ਗਈ ਤੈਨੂੰ ਹੈ ਨਾ, ਹਰ ਇੱਕ ਚੋਂ ਤੈਨੂੰ ਪੁਲਿਸ ਵਾਲੇ ਦਿਖਣ ਲੱਗ ਗਏ।
ਉਹ ਨਾ ਮਾਂ, ਆ ਮਿਲ ਕੇ ਆਇਆ ਮੈਂ, ਇੱਥੇ ਤਾਂ ਮੈਂ ਗੱਲ ਕਰਕੇ ਆਇਆ। ਉਹ ਤਾਂ ਮੈਨੂੰ ਐਂ ਕਹਿੰਦੀ ਸੀ ਵੀ ਮੈਂ ਇੱਥੇ ਨਾ ਪਿੰਡ ਚ ਆਈ ਹਾਂ, ਕੋਈ ਕੰਮ ਆ। ਪਰ ਮੈਂ ਕਦੇ ਆਪਣੇ ਘਰੇ ਨਾ ਗਈ ਹੋਵੇ, ਮੈਂ ਕਦੇ ਦੱਸਣ ਆ ਗਈ ਹੋਵੇ ਵੀ ਦੀਪੀ ਦੇ ਕਤਲ ਦਾ ਪਤਾ ਲੱਗ ਗਿਆ।
ਨਾ ਨਾ ਪੁੱਤ, ਘਰੇ ਤਾਂ ਨਹੀਂ ਆਈ ਪੁਲਿਸ। ਚਲ ਆਈ ਹੋਣੀ, ਚੱਲ ਮਿਲ ਗਈ ਹੋਣੀ ਤੈਨੂੰ। ਮੈਨੂੰ ਤਾਂ ਐ ਸੀ ਮਹਾਂ ਕਿਤੇ ਖਾਧੀ ਪੀਤੀ ਚ ਚੱਲ ਤੂੰ ਐ ਮਾਰੀ ਜਾਂਦਾ ਪਕਾਈ, ਪਰ ਘਰੇ ਨਹੀਂ ਆਈ ਹੈਗੀ ਪੁੱਤ।
ਉਹ ਨਾ ਨਾ, ਠੀਕ ਆ ਮਾਂ।
ਵੇ ਠੀਕ ਕੀ ਐ ਚ? ਆਖੇ ਠੀਕ ਐ, ਸੁਰਤ ਨਾ ਸੰਭਾਲ ਤੈਨੂੰ। ਆ ਪੰਗੇ ਤੇਰੇ ਬੀਜੇ ਹੋਏ ਨੇ, ਉਦੋਂ ਮੈਂ ਤੈਨੂੰ ਬਥੇਰਾ ਪਿੱਟੀ ਵੇ ਤੂੰ ਨਾ ਪੁਲਿਸ ਚ ਰਿਪੋਰਟਾਂ ਰਪਾਟਾ ਲਿਖਿਆ, ਪਰ ਤੈਂ ਮੇਰੀ ਇੱਕ ਨਾ ਸੁਣੀ। ਹੁਣ ਝੱਲੀ ਜਾ ਇਹਨਾਂ ਨੂੰ।
ਉਹ ਲੈ ਬੇਬੇ, ਤੂੰ ਮੈਨੂੰ ਕਹੀ ਜਾਂਦੀ ਆ ਵੀ ਤੈਂ ਪੰਗੇ ਛੇੜੇ ਹੋਏ ਨੇ। ਮੈਂ ਕੀ ਪੰਗੇ ਛੇੜੇ ਹੋਏ ਨੇ? ਹੁਣ ਤਾਂ ਐਂ ਸੀ ਮੈਂ ਚੱਲ ਦੀਪੀ ਬਾਰੇ ਕੁਛ ਪਤਾ ਲੱਗ ਜੂ, ਤਾਂ ਗਿਆ ਸੀ ਪੁਲਿਸ ਥਾਣੇ, ਨਹੀਂ ਮੇਰਾ ਕਿਹੜਾ ਜੀ ਕਰਦਾ ਸੀ।
ਅਕੇ ਦੀਪੀ ਦਾ ਪਤਾ ਲੱਗ ਜੂਗਾ ਨਾ, ਹੁਣ ਕਿੰਨਾ ਕੁ ਪਤਾ ਲਾ ਲਿਆ ਉਹ ਪੁਲਿਸ ਵਾਲਿਆਂ ਨੇ, ਹੈ? ਆ ਜਾਂਦੇ ਨੇ ਤੀਏ ਦਿਨ ਮੂੰਹ ਚੱਕ ਕੇ। ਮੇਰੇ ਨਾਲੇ ਗੱਲ ਸੁਣ ਮੇਰੀ, ਉਹ ਦੀਪੀ ਦੇ ਸਹੁਰੇ ਨੇ ਤਾਂ ਖਹਿੜਾ ਛਟਾ ਲਿਆ, ਆ ਕੱਲੀ ਤੇਰੀ ਜਾਨ ਫਾਹੇ ਟੰਗੀ ਗਈ ਹੁਣ। ਹੁਣ ਉਹ ਪੁਲਿਸ ਆਂਦੀ ਐ, ਸੌ ਸੌ ਸਵਾਲ ਕਰਦੀ ਐ, ਜਿਨ੍ਹਾਂ ਦੇ ਜਵਾਬ ਦੇਣੇ ਬਹੁਤ ਔਖੇ ਹੋ ਜਾਂਦੇ ਨੇ। ਪਤਾ ਨਹੀਂ ਕੀ ਉੱਗਦੀਆਂ ਪਤਾਲਾਂ ਮਾਰੀ ਜਾਂਦੇ ਨੇ ਉਹ ਤਾਂ। ਨਾਲੇ ਆ ਬੀਹੀ ਵਿਹੜੇ 'ਚ ਇੰਨੀ ਸ਼ਰਮ ਆਉਂਦੀ ਹੈ ਨਾ, ਕੀ ਕਹਿੰਦੇ ਨੇ ਲੋਕ ਵੀ ਮਹੀਨਾ ਹੋ ਗਿਆ ਕੁੜੀ ਨੂੰ ਮੁੱਕੀ ਨੂੰ, ਆ ਪੁਲਿਸ ਜੀ ਇਹਨਾਂ ਦੇ ਹਾਲੇ ਵੀ ਗੇੜੇ ਮਾਰੀ ਜਾਂਦੀ ਹੈ ਵੀ ਇਹੀ ਜੀ ਪਤਾ ਨਹੀਂ ਕੀ ਗੱਲਬਾਤ ਹੈ। ਗੱਲ ਦਬਦੀ ਹੈ ਤਾਂ ਇਹ ਪੁਲਿਸ ਨਹੀਂ ਦਬਣ ਦਿੰਦੀ।
ਉਹ ਮਾਂ ਹੁਣ ਚੁੱਪ ਕਰ ਤੂੰ, ਤੂੰ ਤਾਂ ਊਈਂ ਬੋਲਦੀ ਰਹਿਣੀ ਆ। ਐਂ ਤਾਂ ਕੀ ਪੁੱਛਣਾ ਵੀ ਪੁੱਤ ਰੋਟੀ ਪਾਣੀ ਖਾ ਲਾ ਨਾ। ਆਉਣ ਸਾਰ ਬੋਲਣ ਲੱਗ ਗਈ।
ਮੈਂ ਬੋਲਦੀ ਆਂ, ਮੇਰੀ ਗੱਲ ਸੁਣ ਬੇ।
ਹਾਂ।
ਮੈਂ ਤੈਨੂੰ ਪਹਿਲਾਂ ਵੀ ਪੀਟੀ ਸੀ, ਮੈਂ ਤੈਨੂੰ ਅੱਜ ਵੀ ਕਹਿੰਨੀ ਆ, ਆਹ ਪੁਲਿਸ ਤਾਂ ਨਾ ਉਹਦੇ ਕਰੰਗਾਵਾੜੀ ਦੇ ਕੁੱਤੇ ਵਰਗੀ ਹੁੰਦੀ ਐ। ਇੱਕ ਵਾਰੀ ਇਹਨਾਂ ਨੂੰ ਮੁਸਕ ਮਿਲਣੀ ਚਾਹੀਦੀ ਐ, ਫਿਰ ਇਹ ਤਾਂ ਪਤਾਲ ਚੋਂ ਵੀ ਲੱਭ ਲੈਂਦੇ ਨੇ ਚੀਜ਼ਾਂ ਨੂੰ।
ਆਹੋ, ਦੀਪੀ ਤਾਂ ਲੱਭੀ ਨਹੀਂ ਗਈ ਇਹਨਾਂ ਤੋਂ, ਪੜਤਾਲ ਤੋਂ ਲੱਭ ਲੈਂਦੇ ਨੇ ਚੀਜ਼ਾਂ ਨੂੰ।
ਚੰਗਾ ਤੂੰ ਆ ਪਕਾਈ ਜੀ ਨਾ ਮਾਰ, ਸ਼ਰਤ ਕਰ ਲੈ ਮੜਾ ਮੋਟਾ, ਬੇਹੋਸ਼ ਹੋ ਰਿਹਾ, ਨਾ ਲੈ ਪਾਣੀ ਪਿੰਡੇ ਪਾ ਲੈ, ਨਾਲੇ ਕੱਪੜੇ ਕੁੱਪੜੇ ਬਦਲ ਲੈ।
ਨਾ ਆਉਣਾ ਗਾ ਕੋਈ।
ਜੇ ਦੀਪੀ ਦੀ ਇੰਨੀ ਫਿਕਰ ਹੁੰਦੀ ਤੈਨੂੰ ਤਾਂ ਤੂੰ ਆ ਨਸ਼ਾ ਨਾ ਕਰਦਾ। ਕਿੰਨਾ ਸਮਝਾ ਲਿਆ ਇਹਨੂੰ। ਆਏ ਹਾਏ, ਆਏ ਹਾਏ ਰੱਬਾ ਵੇ।